ਇਹ ਹੁਣ ਤੁਹਾਡੇ ਨਾਲ ਰਹਿੰਦੇ ਆ ਤੁਸੀਂ?
ਹਾਂ, ਰਹਿੰਦੇ, ਹਾਂ, ਰਹਿੰਦੇ।
ਇਹਦੀ ਕੋਈ ਗੱਲਬਾਤ ਕਿਸੇ ਹੋਰ ਜਨਾਨੀ ਨਾਲ ਹੈ ਕੋਈ ਗੱਲ?
ਪਹਿਲੋਂ ਸੀਗੀਆਂ, ਸੀਗਾ ਇਹ, ਮੈਂ ਮੁੱਕਰਦਾ ਨਹੀਂ। ਇਹਦੇ ਪੈਰੋਂ ਕੰਮ ਇਹਦੇ ਵੀ ਹੋਇਆ।
ਸਾਡੇ ਜਿਹੜੇ ਰਿਸ਼ਤੇਦਾਰ ਆ, ਸਾਡਾ ਨਿਬੜਨਾ ਨਹੀਂ ਦਿੰਦੇ ਉਹ। ਸਾਡੀਆਂ ਭੈਣਾਂ ਉਹ ਪੈਲੀ ਚਾਹੁੰਦੀਆਂ, ਜੱਜ ਸਾਹਿਬ ਦੇ ਖੜ ਕੇ ਸਾਡੇ ਹਿੱਸੇ, ਸਾਡੇ ਹਿੱਸੇ, ਸਾਡਾ ਅਸੀਂ ਤਾਂ ਉੱਜੜੀ ਜਾਂਦੇ ਆ, ਉਹ ਹਿੱਸੇ ਭਾਲਦੀਆਂ ਸਾਥੋਂ।
ਮੁੰਡਾ ਘਰੇ ਮਰਿਆ ਪਿਆ, ਆਹੀ ਟਾਈਮ ਹੈ। ਸਾਰੇ ਇਹਦੇ ਘਰਾਂ ਦੇ ਖੜੇ ਆ, ਇਹਨੇ ਧੀ ਭੈਣ ਕਰਕੇ ਸਾਰੇ ਸਕੀਰੀ ਵਾਲੇ ਇੱਥੋਂ ਕੱਢਤੇ। ਮੈਨੂੰ ਗਾਲਾਂ ਕੱਢੀਆਂ ਇਸ ਬੰਦੇ ਨੇ, ਮੈਂ ਛੱਡ ਕੇ ਨਹੀਂ ਭੱਜਿਆ। ਮੈਂ ਲਿਆ ਕੇ ਕੋਲੋਂ ਕਫਨ ਇਹਦੇ ਪੁੱਤ ਦਾ ਪਾਇਆ। ਕਰੇ ਗੱਲ ਕਰ। ਮੈਂ ਨਾ, ਮੈਂ ਜਾਨ ਦੇਣ ਨੂੰ ਤਿਆਰ ਹਾਂ ਜੇ ਇਸ ਘਰ ਵਾਸਤੇ ਮਾੜਾ ਕੀਤਾ ਹੋਵੇ, ਮੈਨੂੰ ਅੰਨਾ ਕਰ ਦੇਵੇ ਰੱਬ, ਮੇਰਾ ਇੱਕ ਪੁੱਤ ਹੈ। ਜੇ ਨਾ ਭੈਣ ਚੋਦਾਂ ਨੂੰ ਫਿਰ ਹੁਣ ਮੈਥੋਂ ਗਾਲ ਨਿਕਲਦੀ ਜੇ ਮਾੜਾ ਕੀਤਾ ਹੋਇਆ।
ਘਰ ਵਾਲੀ ਮੇਰੀ ਕਹਿੰਦੀ ਤੇਰੇ ਬਿਆਨ ਉਲਟ ਦੇ ਦੂੰ ਜਾ ਕੇ। ਮੈਂ ਗੱਡੀ ਤੇ ਉੱਠ ਕੇ ਉਹਨੇ ਸੱਚੀ ਉਲਟ ਦੇਤੇ।
ਪਹਿਲਾ ਪੱਖ ਆ ਜਿਹੜਾ ਆਪਾਂ ਸੁਣਿਆ, ਦੂਜਾ ਪੱਖ ਗੁਲਾਬ ਸਿੰਘ ਦਾ, ਇਹ ਭਰਾ ਗੁਰਨਾਮ ਸਿੰਘ ਖੜਾ ਤੇ ਉਹੀ ਮੋਹਤਬਰ ਬੰਦੇ ਖੜੇ ਨੇ ਇਹ ਜੀਵਨ ਵਾਲੇ ਪਿੰਡ ਦੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਗੁਰਨਾਮ ਸਿੰਘ ਜੀ ਤੁਹਾਡਾ ਨਾਮ?
ਹਾਂਜੀ, ਹਾਂਜੀ।
ਕੀ ਰੌਲਾ ਜਿਹੜਾ ਤੁਹਾਡਾ ਗੁਲਾਬ ਸਿੰਘ ਦੇ ਨਾਲ ਆ ਜੀ? ਉਹ ਕਹਿੰਦਾ ਵੀ ਮੇਰੇ ਤੇ ਪਰਚਾ ਜਿਹੜਾ ਝੂਠਾ ਕੋਈ 26 ਦਾ ਕਰਾਇਆ।
ਮੇਰੇ ਵੱਲੋਂ ਕੋਈ ਨਹੀਂ ਹੋਇਆ ਇਹ ਪਰਚਾ 26 ਦਾ, ਤੇ ਮੇਰੇ ਤੋਂ ਹੋਇਆ 452 ਦਾ ਪਰਚਾ ਮੇਰੇ ਵੱਲੋਂ।
ਜੀ।
ਅਸੀਂ ਦੋਨੇ ਭਰਾ ਇੱਕੇ ਘਰੇ ਵਿਆਹੇ ਪੰਜ ਗਰਾਈਂ।
ਜੀ।
ਹਾਂ, ਜਿਹੜਾ ਮੇਰਾ ਭਤੀਜਾ ਸੀਗਾ, ਉਹ ਮੇਰੀ ਸਕੂਟਰੀ ਭੰਨੀ ਜਾਂਦਾ ਸੀ, ਆਈ ਇਸੇ ਥਾਂ ਤੇ ਖੜੀ ਸੀਗੀ।
ਜੀ। ਜੀ।
ਇੱਥੇ ਉਹ ਬਾਰੀ ਲੱਗੀ ਸੀ ਉਹ।
ਜੀ।
ਜਦੋਂ ਮੈਂ ਭੱਜ ਕੇ ਜਾ ਕੇ ਜਦੋਂ ਸਕੂਟਰੀ ਬਚਾਉਣ ਲੱਗਾ, ਮੈਂ ਬਾਹਰ ਨਿਕਲਿਆ ਤੇ ਉਹ ਮੇਰੇ ਇੱਥੇ ਕਾਪਾ ਮਾਰ ਗਿਆ। ਮੇਰੇ 18 ਟਾਂਕੇ ਲੱਗੇ ਸਿਰ 'ਚ।
ਜੀ।
ਹਾਂ, ਉੱਥੇ ਮੈਨੂੰ ਚੱਕ ਕੇ ਕੋਰਟ ਲੈ ਗਏ, ਕੋਰਟ ਵਾਲੇ ਨੇ ਜਵਾਬ ਦਿੱਤਾ, ਫਰੀਦਕੋਟ ਲੈ ਗਏ। ਉੱਥੇ ਮੇਰੇ ਘਰ ਵਾਲੀ ਮੇਰੀ ਗਵਾਹ ਬਣਨੀ ਸੀਗੀ, ਇੱਕ ਮੇਰੀ ਕੁੜੀ ਗਵਾਹ ਬਣੀ। ਉੱਥੇ 15-16 ਦਿਨਾਂ ਬਾਅਦ ਮੇਰੇ ਰਿਸ਼ਤੇਦਾਰ ਆ ਗਏ। ਜਸਪਾਲ ਸਿੰਘ ਸਾਡਾ ਪ੍ਰਾਹੁਣਾ ਸੀਗਾ, ਉਹ ਮੈਨੂੰ ਕਹਿੰਦਾ ਨਿਬੜ ਜਾਓ, ਕੋਈ ਗੱਲ ਨਹੀਂ। ਮੈਂ ਉਹਦੀ ਗੱਲ ਮੰਨ ਗਿਆ, ਮੈਂ ਉਸੇ ਦੀ ਮੰਨਿਆ, ਹੋਰ ਕਿਸੇ ਦੀ ਨਹੀਂ ਮੰਨਿਆ। ਮੈਂ ਇਹ ਬੰਦੇ ਨਾਲ ਰਾਜੀਨਾਮਾ ਕਰ ਲਿਆ। ਸੱਟ ਵੱਜੀ ਤੋਂ ਵੀ। ਉਹ ਮੇਰਾ ਗੁਆਂਢੀ ਸੀ, ਉਹਦੇ ਵੱਲੋਂ 26 ਦਾ ਬਣਿਆ। ਮੈਂ ਇਹ ਗੱਲ ਕੀਤੀ ਵੀ ਸਾਡਾ ਸਾਰਾ ਨਿਬੇੜ ਦਿਓ ਤੁਸੀਂ, ਵੀ ਉਹਦਾ ਵੀ ਨਿਬੜਨਾ ਚਾਹੀਦਾ ਜਗਸੀਰ ਸਿੰਘ ਦਾ। ਇਹ ਕਹਿੰਦੇ ਠੀਕ ਹੈ, ਪ੍ਰਾਹੁਣਾ ਸਾਡਾ ਦੁੱਧ ਪੀ ਕੇ ਆਇਆ ਨਾਲ ਉਹਦੇ ਘਰੇ ਜਾ ਕੇ। ਇਹ ਜਦੋਂ ਮੈਂ ਇੱਥੇ ਜੱਜ ਸਾਹਿਬ ਦੇ ਪੇਸ਼ ਹੋ ਗਿਆ, ਇਹ 18 ਦਿਨਾਂ ਬਾਅਦ ਘਰੇ ਆ ਗਿਆ। ਜਦੋਂ ਇਹਦੀ ਜ਼ਮਾਨਤ ਹੋ ਗਈ, ਇਹ ਆ ਕੇ ਮੁੱਕਰ ਗਿਆ। ਇਹ ਕਹਿੰਦਾ ਮੈਂ ਉਹਦੇ ਨਾਲ ਰਾਜੀਨਾਮਾ ਨਹੀਂ ਕਰਨਾ।
ਤੁਹਾਡੇ ਨਾਲ?
ਨਾ, ਮੇਰੇ ਨਾਲ ਨਹੀਂ, ਉਹ ਬੰਦੇ ਨਾਲ ਨਹੀਂ ਕਰਨਾ ਪਾਸੇ।
ਜਗਸੀਰ ਸਿੰਘ ਨਾਲ।
ਹਾਂ। ਜਦੋਂ ਮੈਂ ਘਰੇ ਆ ਗਿਆ, ਪੰਚਾਇਤ ਪੂਰੀ ਆਈ, 15-18 ਬੰਦੇ ਆਏ, ਉਹ ਬੰਦਾ ਵੀ ਸੀਗਾ ਭੋਲਾ ਸਿੰਘ ਜੀ। ਜਦੋਂ ਇੱਥੇ ਮੈਂ ਕਿਹਾ, ਉਹ ਕਹਿੰਦੇ ਕਿ ਉਹਨੂੰ ਛੱਡ ਪਰੇ ਤੂੰ, ਸੀਰੇ ਤੋਂ ਤੂੰ ਕੀ ਲੈਣਾ? ਮੈਂ ਕਿਹਾ ਨਾ, ਉਹਦਾ ਘਰ ਵਾਲੀ ਮੇਰੀ ਕਹਿੰਦੀ ਤੇਰੇ ਬਿਆਨ ਉਲਟ ਦੇ ਦੂੰ ਜਾ ਕੇ। ਮੈਂ ਗੱਡੀ ਤੇ ਉੱਠ ਕੇ ਉਹਨੇ ਸੱਚੀ ਉਲਟ ਦੇਤੇ। ਹਾਈ ਕੋਰਟ 'ਚ ਗਵਾਹੀ ਮੇਰੇ ਉਲਟ ਦੇਈ ਵੀ ਮੇਰੇ ਘਰ ਵਾਲੇ ਨੇ ਆਪ ਹੀ ਸਿਰ 'ਚ ਮਾਰ ਕੇ ਸੱਟ ਬਣਾਈ ਹੈ।
ਅੱਛਾ।
ਉਹ ਉਦੋਂ ਦੀ ਉਹਦੇ ਘਰੇ ਰਹਿੰਦੀ ਹੈ। ਜਾਣ ਦੀ। ਉਦੋਂ ਬਾਅਦ ਸਮਝੌਤਾ ਕੀਤਾ ਸੀ ਹੁਣ ਮਹੀਨਾ 2 ਮਹੀਨੇ ਪਹਿਲਾਂ। ਆ ਬਾਈ ਉਹਨਾਂ ਨੇ ਕਰਾਇਆ ਸੀਗਾ।
ਮੈਨੂੰ ਬਾਈ ਰਾਜ ਸਿੰਘ ਦਾ ਵੀ ਆਪਦੇ ਤੂੰ ਘਰ ਵਾਲੀ ਨੂੰ ਕਹੇ। ਮੈਂ ਪਹਿਲਾਂ ਉਸੇ ਮੇਰੀ ਘਰ ਵਾਲੀ ਤੋਂ ਵੀ ਕੇਸ ਕਰਾਈ ਬੈਠਾ ਇਹ। ਸਾਡਾ ਲੰਮਾ ਚੌੜਾ ਬਹੁਤ ਕੰਮ ਹੈ। ਘਰ ਵਾਲੀ ਨੇ ਮੇਰੇ ਪੈਲੀ ਦਾ ਸਟੇ ਲਾਈ ਬੈਠਾ ਹੈ। ਉਹ ਤੋਂ ਇਹ ਕੇਸ ਇਹ ਕਰਾਈ ਬੈਠਾ ਹੈ। ਵੀ ਜੋ ਮੇਰੇ ਤੇ ਜਾਮ ਬਹੁਤ ਲਾਈ ਬੈਠਾ, ਜਿਹਦੀ ਲੰਮੀ ਚੌੜੀ ਕਹਾਣੀ ਹੈ।
ਅੱਛਾ, ਜਿਹੜੀ ਗਵਾਹੀ ਤੁਹਾਡੇ ਘਰ ਵਾਲੀ ਨੇ ਤੁਹਾਡੇ ਉਲਟ ਦਿੱਤੀ, ਉਸ ਤੋਂ ਬਾਅਦ ਹੀ ਤੁਸੀਂ ਉਹਨੂੰ ਘਰੋਂ ਬਾਹਰ ਕੱਢਿਆ?
ਉਲਟ ਦਿੱਤੀ। ਹਾਂ, ਉਸ ਤੋਂ ਬਾਅਦ ਮੈਂ ਖਰਚਾ ਵਰਚਾ ਬੰਦ ਕੀਤਾ। ਮੇਰੇ ਪੁਲਿਸ ਵਾਲੇ ਮੈਨੂੰ ਫੋਨ ਲਾਉਂਦੇ ਸੀ, ਆਂਹਦੇ ਤੇਰੇ ਬਰਾਬਰ ਤੇਰੀ ਸਰਕਾਰ ਖੜੀ ਹੈ। ਮੈਨੂੰ ਅਨਪੜ੍ਹ ਤਾਂ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਸਰਕਾਰ ਕੌਣ ਖੜੀ ਹੈ। ਉਹ ਕਹਿੰਦੇ ਅਸੀਂ ਤੇਰੇ ਹਾਈ ਕੋਰਟ ਖੜਦੇ, ਤੇਰੇ ਘਰ ਵਾਲੀ ਤੇ ਤੇਰੇ ਕੁੜੀ ਉਲਟ ਬਿਆਨ ਦੇਗਾ। ਫਿਰ ਉਹਦੇ 'ਚ ਤਾਂ ਮੈਨੂੰ ਹੋਣਾ ਕੁਛ ਨਹੀਂ ਸੀ, ਮੇਰੇ ਵੱਲ ਪਰਚਾ ਸੀ ਇੱਥੇ। ਉਹ 'ਚ ਨਾ ਮੈਂ ਵਕੀਲ ਕੀਤਾ ਆਪਣੇ ਜੋ ਆਪਣੇ ਸਾਰੇ ਸੰਵਿਧਾਨ ਦੇ ਵਿੱਚ ਗਵਾਹ ਤੋਂ ਬਿਨਾਂ ਬੰਦਾ ਬਾਈਦਾ ਨਹੀਂਗਾ। ਤੇ ਹੁਣ ਘਰ ਵਾਲੀ ਵੀ ਇਹਦੇ ਰਹਿੰਦੀ ਹੈ। ਇਹ ਪਹਿਲਾਂ ਪਸ਼ੂ ਵੀ ਮੇਰੇ ਲੈ ਗਿਆ ਖੋਲ ਕੇ। ਮੁੰਡੇ ਨੂੰ ਨਸ਼ਾ ਦੇ ਦੇ ਕੇ ਤੇ ਉਹ ਚੱਲ ਮੁੰਡੇ ਦੀ ਮੌਤ ਹੋ ਗਈ। ਬਹੁਤ ਕੁਝ ਕਰਦਾ ਰਿਹਾ ਇਹ। ਮੈਂ ਡਰਦਾ ਪਾਸੇ ਰਹਿਣ ਲੱਗ ਗਿਆ। ਗੱਡੀ ਤੇ ਰਿਹਾ ਮੈਂ ਇੱਕ ਸਾਲ, ਘਰੇ ਨਹੀਂ ਵੜਿਆ, ਮੈਂ ਨੰਬਰ ਨੰਬਰ ਬਦਲੇ ਸੀ। ਫਿਰ ਮੈਂ ਘਰ ਵਾਲੀ ਦਾ ਮੇਰਾ ਇੱਕ ਵਾਰੀ ਤਲਾਕ ਵੀ ਹੋ ਗਿਆ ਜਾਂਦੀ। ਉਹ ਤਲਾਕ ਦੇ ਕਾਗਜ਼ ਵੀ ਮੇਰੇ ਕੋਲੇ ਹੈ। ਤਲਾਕ ਇਹ ਹੋਇਆ ਵੀ ਅੱਧੀ ਪੈਲੀ ਤੇ ਕੋਠੀ ਮੈਂ ਘਰ ਵਾਲੀ ਨੂੰ ਤੇ ਕੁੜੀਆਂ ਨੂੰ ਦੇਤੀ। ਤੇ ਆਹ ਮੈਂ ਇੱਥੋਂ ਲਾ ਕੇ ਥਾਂ ਰੱਖਿਆ ਸੀਗਾ। ਜੱਜ ਸਾਹਿਬ ਨੇ ਸਾਨੂੰ ਛੋਟੀ ਤਰੀਕ ਦੇਤੀ ਵੀ ਅਗਲੀ ਤਰੀਕ ਤੇ ਤੂੰ ਪੈਲੀ ਨਾਂ ਕਰਾ ਦੇਣੀ ਹੈ ਤੇ ਤੈਨੂੰ ਇਹ ਤਲਾਕ ਜਾਂਦੀ ਦੇ ਦੂਗੀ। ਇਹ ਅਗਲੀ ਤਰੀਕ ਤੇ ਨਾ ਮੈਂ ਘਰੇ ਆਇਆ ਨਾ ਕੀਤਾ ਨਾ, ਇਹਨੇ ਬਣਾਦਾ ਮੈਨੂੰ ਕੁੱਟ ਗਿਆ, ਮਾਰ ਗਿਆ। ਉਹ ਕਹਿੰਦੀ ਤੁਸੀਂ ਧੱਕੇ ਖਾਣੇ ਆ। ਸਾਡਾ ਫਿਰ ਕੇਸ ਚੱਲ ਪਿਆ। ਹੁਣ ਸਾਡਾ ਕੇਸ ਚੱਲੀ ਜਾਂਦਾ। ਹੁਣ ਵੀ ਘਰੇ ਆ ਕੇ ਮੈਂ ਤਰੀਕਾਂ ਤੇ ਜਾਂਦਾ ਰਿਹਾ। ਮੇਰੀ ਗੱਲ ਕਿਤੇ ਮੈਂ ਵਕੀਲ ਨੂੰ 1000 ਰੁਪਈਆ ਦੇ, ਮੈਂ ਨਹੀਂ ਜਾਂਦਾ। ਤੇ ਪੈਸੇ ਦੇ ਕੇ ਮੈਂ ਕੱਲ ਵੀ ਤਰੀਕ ਤੇ ਮੈਂ ਪੈਸੇ ਦੇ ਕੇ ਆਇਆ ਅਗਲੀ ਤੇ ਜਾਂ ਮੈਂ ਪਾਸੇ ਰਵਾਂ ਕੁਛ ਵੀ। ਹੁਣ ਇਹਦੇ ਘਰੇ ਆ, ਮੇਰੇ ਸਾਹਮਣੇ ਉਹ ਵੇਲਾ ਕੈਮਰਾ ਲਾਈ ਬੈਠਾ। ਮੇਰੇ ਘਰ ਜੋ ਮੈਂ ਤੂੜੀ ਵੇਚਦਾ ਜਾਂ ਮੈਂ ਗਾਡਰਾਂ ਵੇਚਣਾ, ਮੈਂ ਗਾਡਰਾਂ ਵੇਚਣਾ ਨਹੀਂ ਸੀ। ਇਹ ਬੰਦਾ ਮੈਨੂੰ ਕਿਸੇ ਨੂੰ ਰੋਕਦਾ ਹੈ। ਮੇਰਾ ਦਿਹਾੜ ਆਉਂਦਾ ਸੀ, ਆਧੇ ਅੱਡੀ ਜਾਂਦਾ। ਇਹਨੇ ਅੱਧ ਚੋਂ ਹਟਾਇਆ, ਉਹਨੂੰ ਕਹਿੰਦਾ ਜਾਂ ਤੈਨੂੰ ਥਾਣੇ ਮੈਂ ਫੜਾ ਦੂੰਗਾ ਤੇ ਨਹੀਂ ਮੈਂ ਉਹਦੇ ਘਰ ਨੂੰ ਜਿੰਦੇ ਲਾ ਦੂੰਗਾ।
ਉਹ ਤਾਂ ਇਹ ਗੱਲ ਹੈ, ਕਹਿੰਦਾ ਗੁਲਾਬ ਸਿੰਘ ਵੀ ਮੇਰੇ ਜਿਹੜਾ ਦੋਧੀ 13 ਸਾਲਾਂ ਤੋਂ ਦੁੱਧ ਪਾਉਣ ਆਉਂਦਾ, ਉਹਨੂੰ ਇਹ ਕੁੱਟਿਆ ਇਹਨੇ।
ਉਹ ਮੈਂ ਮੁੱਕਰਦਾ ਨਹੀਂ, ਕੁੱਟਿਆ ਨਹੀਂ। ਮੈਂ ਤਾਂ ਉਹਨੂੰ ਮੈਂ ਕਿਹਾ ਤੂੰ ਦੁੱਧ ਨਹੀਂ ਪਾਉਣਾ ਜਦੋਂ ਮੇਰੇ ਬੰਦਾ ਨਹੀਂ ਆਉਣ ਦਿੰਦਾ। ਤੁਹਾਨੂੰ ਮੈਂ ਵੀਡੀਓ ਦਿਖਾ ਦੇਣਾ ਜਿਹੜੀ ਇਹਨੇ ਪਾਈ ਆ ਮੇਰੀ। ਤੂੜੀ ਵੇਚਦੇ ਦੀ ਪਾਈ ਆ ਤੇ ਇਹਨੇ ਮੇਰੇ ਗਾਡਰਾਂ ਦੀ ਪਾਈ ਆ। ਉਹ ਕੈਮਰੇ ਚੋਂ ਕੱਢ ਕੇ ਪਾਈ ਹੈ।
ਅੱਛਾ, ਜਿਹੜੇ ਬੰਦੇ ਤੁਹਾਡੇ ਕੰਮ ਤੇ ਆਉਂਦੇ ਆ ਇਹ ਰੋਕਦਾ, ਜਿਹੜੇ ਉਹਦੇ ਜਾਂਦੇ ਆ ਉਹ ਤੁਸੀਂ ਰੋਕਦੇ ਹੋ?
ਮੈਂ ਰੋਕਿਆ, ਮੈਂ ਬਾਅਦ ਚ ਰੋਕਿਆ। ਹੁਣ ਮੇਰੀ ਪਰਸੋਂ ਦੀ ਤਾਰ ਵੱਢੀ ਪਈ ਆ, ਹੁਣ ਬਿਜਲੀ ਵਾਲਾ ਆਇਆ, ਉਹ ਜੋੜ ਗਿਆ, ਪਰ ਲਾਈਟ ਹਜੇ ਨਹੀਂ ਆਈ। ਮੇਰੇ ਘਰੇ ਕੈਮਰੇ ਕੂਮਰੇ ਕੁਛ ਨਹੀਂ ਚੱਲਦੇ ਅੱਜ।
ਅੱਛਾ, ਜੱਜ ਦੇ ਸਾਹਮਣੇ ਘਰਾਂ ਵਾਲੀ ਨਾਲ ਇਹ ਫੈਸਲਾ ਹੋ ਗਿਆ ਸੀ ਵੀ ਉਹਨੂੰ ਖਰਚਾ ਵਰਚਾ ਦੇਣਾ, ਘਰੇ ਰਹੂਗੀ, ਹੋਈ ਸੀ ਗੱਲ ਕੋਈ ਇਹ ਜੱਜ
ਜੱਜ ਦੇ ਸਾਹਮਣੇ ਨਹੀਂ, ਜੱਜ ਦੇ ਸਾਹਮਣੇ ਤਾਂ ਮੈਂ ਅੱਧੀ ਪੈਲੀ ਦੇਣੀ ਸੀ ਉਹਨੂੰ, ਪੈਲੀ ਵੀ ਇੱਥੋਂ ਦੇਣੀ ਸੀਗੀ। ਉਹ ਮੇਰੇ ਕੋਲੇ ਲਿਖਤਾਂ ਪਈਆਂ, ਆਹ ਪੈਲੀ ਦੇਣੀ ਸੀ, ਆਹ ਕੁੜੀਆਂ ਨੂੰ ਮਕਾਨ ਦੇਣਾ ਸੀ। ਜੱਜ ਸਾਹਿਬ ਕਹਿੰਦੀ ਕੁੜੀਆਂ ਨੂੰ ਦੇਊਂ, ਮੈਂ ਕਿਹਾ ਕੋਠੀ ਛੱਡ ਦੂੰ, ਮੈਂ ਇਹ ਥਾਂ 'ਚ ਪਾਉਂਗਾ, ਪਰ ਮੈਨੂੰ ਇਹ ਤਲਾਕ ਦੇ ਦੇ। ਇਹ ਇੱਥੇ ਫਿਰ ਮੁੱਕਰ ਗਈ ਇੰਨੀ ਤਾਂ ਵੀ ਮੈਂ ਉਹ ਤਾਂ 1.5 ਕਿੱਲਾ ਰੱਖਣਾ ਸੀ ਤੇ ਪੈਲੀ ਦਾ ਕਿੱਲਾ ਵੱਧ ਲਵੇ, ਮੈਂ ਉਹਨੂੰ ਉਹ ਵੀ ਕੋਈ ਮੈਨੂੰ ਲੋੜ ਨਹੀਂ, ਮੈਂ ਪੈਲੀ ਖਾਤਰ ਨਹੀਂ ਲੜਦਾ। ਪੈਲੀ ਤਾਂ ਪਤਾ ਨਹੀਂ ਸਾਡੀ ਜਾਣੀ ਕਿੱਥੇ ਹੈ।
ਇਹ ਕਹਿੰਦੇ ਨਾ ਵੀ ਇਹ ਮੈਨੂੰ ਇੱਥੋਂ ਦੀ ਉੱਤੋਂ ਦੀ ਕੰਧ ਤੇ ਬੋਲਦਾ ਸੀ, ਇਹ ਭੁੱਖਾ ਮਰਦਾ। ਮੈਂ ਇਹਨੂੰ ਕਿੱਲਾ ਪੈਲੀ ਦਾ ਲੈ ਕੇ ਮੈਂ ਗੁਰਦੁਆਰੇ ਦੇ ਨਾਂ ਕਰਾਉਣੀ ਹੈ। ਮੈਨੂੰ ਪ੍ਰਮਾਤਮਾ ਨੇ ਬਹੁਤ ਕੁਝ ਦਿੱਤਾ। ਆ ਬੰਦਾ ਲੰਡਿਆਂ ਤੋਂ, ਇਹਨੂੰ ਪੁੱਛ, ਮੈਂ 2 ਲੱਖ ਰੁਪਈਆ ਲੰਡੀ ਮੇਰਾ ਖੜਾ ਹੈ।
ਇਹ ਰੌਲਾ ਇਸੇ ਚੀਜ਼ ਤੋਂ ਪਿਆ ਵੀ ਬਾਪੂ ਨੇ ਚਾਰ ਕਨਾਲਾਂ ਉਹਦੇ ਨਾਲ ਵੱਧ ਕਰਾਤੀ।
ਨਹੀਂ, ਉਹ ਪੈਲੀ ਤੋਂ ਨਹੀਂ ਗਿਆ, ਜਿਹੜੀਆਂ ਸਾਡੀਆਂ ਭੈਣਾਂ ਬੋਲਦੀਆਂ ਆ ਕੇ, ਕਰਮਜੀਤ ਤਰਸੇਮ ਸਿੰਘ ਦੇ ਘਰੋਂ ਆਏ, ਉਹਨੇ ਆਪਦੀ ਪੈਲੀ ਵੇਚਤੀ ਜਮਾਂ। ਉਹਨੇ ਵੇਚੀ ਕੀ ਹੈ? ਮੇਰੀ ਭੈਣ ਮੇਰੇ ਕੋਲੇ ਆਈ, ਕਾਪੀ ਚੱਕ ਕੇ ਆਂਦੀ ਕਾਪੀ ਖਾਲੀ ਕਰਤੀ। ਆਦੀ ਬੁੜੀ ਨੂੰ ਸੌਦਾ ਚੁਕਾਤਾ ਇਹਨੇ, ਸਾਡੇ ਕੋਲੇ ਰੋਂਦੀ ਆਉਂਦੀ ਰਹੀ ਹੈ। ਉਹਦੇ ਕੋਲੇ ਇੱਕ ਪੈਲੀ ਦਾ ਮਰਲਾ ਵੀ ਹੈ ਨਹੀਂ, ਹੁਣ ਮੇਰੀ ਪੈਲੀ ਤੇ ਫਿਰਦੀ ਹੈ।
ਨਹੀਂ, ਉਹ ਤੁਹਾਡੇ ਘਰੋਂ ਬੀਬੀ ਕਹਿੰਦੀ ਵੀ ਕਿਤੇ ਹੋਰ ਗੱਲਬਾਤ ਤੁਹਾਡੀ ਚੱਲਦੀ ਹੈ, ਗੱਲਬਾਤ ਕਿਤੇ?
ਕੋਈ ਵੀ ਗੱਲਬਾਤ ਹੋਵੇ, ਕੋਈ ਗੱਲਬਾਤ ਹੋਵੇ, ਮੈਂ ਘਰ ਤੇ ਪੈਸੇ ਲਾ ਦੂੰਗਾ। ਮੈਂ 3 ਲੱਖ ਰੁਪਈਆ ਜੋੜੀਆਂ ਮੇਰੀਆਂ ਗਲੀਆਂ ਪਈਆਂ, ਪਹਿਲਾਂ ਫੋਟੋ ਤੁਹਾਨੂੰ ਮੈਂ ਦਿਖਾ ਦਿੰਦਾ। ਮੇਰੇ ਘਰੇ ਮੇਰੀ ਗੁਆਂਢੀ ਦਾ ਮੈਂ ਟਰੈਕਟਰ ਲਿਆਂਦਾ ਕਿਰਾਏ ਲਾਉਣ ਨੂੰ, ਲਾਉਣ ਨਹੀਂ ਦਿੰਦੀ ਸੀ। ਗੁੱਸੇ ਦੇ ਵਿੱਚ ਆ ਕੇ ਮੈਂ ਕੰਧ ਸਿੱਟਤੀ, 70,000 ਰੁਪਈਆ ਮੈਂ ਕੰਧ ਤੇ ਲਾਇਆ। ਮੇਰੀ ਪਾਸੇ ਕੋਈ ਵੀ ਜਨਾਨੀ ਰੱਖੀ ਹੋਵੇ, ਮੈਂ ਘਰ ਤੇ ਪੈਸੇ ਲਾਉਂਗਾ। ਗੇਟ ਮੈਂ ਭੰਨੇ, ਗੇਟਾਂ ਤੇ ਮੈਂ ਪੈਸੇ ਲਾਏ। ਮੈਂ ਆਹ ਫਰਸ਼ ਲਾਉਣੀ ਸੀ, ਵੇਖੋ ਤੁਸੀਂ ਥਾਂ ਬਣਾ ਕੁੱਟੀ ਜਾਂਦਾ ਜੰਮਾ ਜਾਂ ਕੁਛ ਸੀ। ਇਹ ਬੰਦਾ ਇਹ ਮੈਨੂੰ ਉੱਤੋਂ ਦੀ ਬੋਲਦਾ, ਕਹਿੰਦਾ ਜਾਣੀ ਤਾਂ ਪੈਲੀ ਪ੍ਰਾਹੁਣਿਆਂ ਕੋਲ ਹੀ ਹੈ, ਲਾ ਲਾ ਪੈਸੇ। ਇੱਕ ਪਾਸੇ ਤਾਂ ਐਂ ਕਹਿੰਦਾ, ਦੋਨੇ ਪਾਸੇ ਚੱਲਦਾ, ਨਾ ਤਾਂ ਮੈਨੂੰ ਜਰਦਾ ਬੰਦਾ ਇਹ। ਤੇ ਇੱਕ ਪਾਸੇ ਮੇਰੀ ਵੇਚਦੇ ਦੀ ਫੋਟੋ ਪਾਉਂਦਾ ਗਾਡਰਾਂ ਦੀ, ਮੈਂ ਗਾਡਰਾਂ ਵੇਚਣਾ ਨਹੀਂ ਸੀ। ਮੈਂ 30,000 ਰੁਪਏ ਦੇ ਕੈਮਰੇ ਲਵਾਏ, ਤੁਸੀਂ ਵੇਖੋ ਕਿਵੇਂ ਲਵਾਏ ਮੇਰੇ ਕੈਮਰੇ।
ਜਿਹੜਾ ਹੁਣ ਆਹ ਲੜਾਈ ਹੋਈ, ਉਹਦੇ ਘਰੇ ਕੰਧ ਸਿੱਟੀ, ਆਲਟੋ ਭੰਨੀ, ਸੀਸਾ ਭੰਨਿਆ, ਤੁਸੀਂ ਭੰਨਿਆ ਫਿਰ?
ਸਾਰਾ ਕੁਝ ਇਹਨੇ ਆਪ ਭੰਨ ਕੇ ਬਣਾਉਂਦਾ ਮੇਰੀ ਗੱਲ। ਸਾਰਾ ਕੁਝ ਆਪ, ਜੇ ਮੈਂ ਆਪਦੇ ਘਰੇ ਢਾਵਾਂ, ਮੇਰੀ ਵੀ ਉੱਥੇ ਵੀ ਮੇਰੇ ਤੇ ਇਹਨੇ ਪਰਚਾ ਕਰਾਇਆ, ਉਹ ਟਰੈਕਟਰ ਦਾ ਪਰਚਾ ਮੇਰੇ ਤੇ ਕਰਾਇਆ, ਸਾਰਾ ਕੁਝ ਆਪ ਬਣਾਉਂਦਾ ਇਹ।
ਨਹੀਂ, ਆਹ ਹਮਲਾ ਤੁਸੀਂ ਨਹੀਂ ਕੀਤਾ? ਆਲਟੋ ਵਾਲਾ?
ਨਹੀਂ ਕੀਤਾ ਮੈਂ ਹਮਲਾ, ਨਹੀਂ ਹਮਲਾ ਕੀਤਾ ਮੈਂ।
ਉਹ ਕਹਿੰਦੇ ਅਸੀਂ ਬੈਟਰੀ ਮਾਰ ਕੇ ਵੇਖੇ, ਇੱਕ ਬੰਦਾ ਪਿੰਡ ਦਾ
ਕੁਛ ਨਹੀਂ, ਮੇਰੀ ਗੱਲ, ਮੈਨੂੰ ਸਬੂਤ ਦੇ ਦੇਣ, ਕੋਈ ਗੱਲ ਵੀ ਕਹਿਣ ਨੂੰ ਤਾਂ ਮੈਂ ਕਹਿ ਦੇਣਾ ਫਲਾਨੀ ਭੰਨ ਗਿਆ ਜਾਂ ਉੱਥੋਂ ਭੰਨ ਗਿਆ। ਹਾਂ।
ਇਹ ਕਹਿੰਦੇ ਸਬੂਤ ਦੇ ਦੇਣ, ਜਿਹੜਾ ਹੁਣ ਹਮਲਾ ਹੋਇਆ, ਆਲਟੋ ਭੰਨੀ ਆ, ਸੀਸਾ ਭੰਨਿਆ ਗਿਆ ਜਾਂ ਕੰਧ ਸਿੱਟੀ ਆ ਜਾਂ ਅੰਦਰ ਸੀਸੇ ਭੰਨੇ ਆ, ਉਹਦਾ ਜੇ ਉਹ ਪ੍ਰੂਫ ਦਿੰਦੇ ਆ, ਕੋਈ ਤੁਹਾਡਾ ਨਾਮ ਥੇ ਹੋਣਾ, ਫਿਰ ਤੁਸੀਂ ਦੇਣਦਾਰ ਹੋ ਇਸ ਗੱਲ ਦੇ?
ਹਾਂ, ਦੇਣਦਾਰ ਆ ਅਸੀਂ।
ਅੱਛਾ, ਭੋਲਾ ਸਿੰਘ ਕੌਣ ਆ? ਕੋਈ ਮਿੱਤਰ ਆ ਤੁਹਾਡਾ?
ਹਾਂ, ਭੋਲਾ ਸਿੰਘ।
ਆਓ ਜੀ, ਉਰੇ ਆਓ ਜੀ। ਤੁਹਾਡਾ ਨਾਮ ਭੋਲਾ ਸਿੰਘ ਹੈ?
ਭੋਲਾ ਸਿੰਘ ਹੈ ਜੀ।
ਇਹੀ ਪਿੰਡ ਆ ਤੁਹਾਡਾ?
ਇਹੀ ਪਿੰਡ।
ਅੱਛਾ, ਇਹਨਾਂ ਦੇ ਘਰੋਂ ਵੀ ਬੀਬੀ ਨੇ ਇਹ ਗੱਲ ਕਹੀ ਹੈ ਵੀ ਹੋ ਸਕਦਾ ਸਾਡਾ ਰੌਲਾ ਨਿਬੜ ਜੇ, ਪਰ ਭੋਲਾ ਸਿੰਘ ਇੰਟਰਫੇਅਰ ਜ਼ਿਆਦਾ ਕਰਦਾ ਹੈ ਕੋਈ?
ਜ਼ਿਆਦਾ ਕਰਦਾ, ਸੁਣੋ ਜੀ। 25 ਸਾਲ ਦਾ ਰਹਿਣਾ, ਭੋਰਾ ਭੋਰਾ ਬੱਚੀਆਂ ਮੇਰੇ ਹੱਥੀਂ ਪਲੀਆਂ।
ਜੀ, ਇੱਥੇ ਇਹਨਾਂ ਦੇ ਨਾਲ?
ਹਾਂ।
ਜੀ।
ਜਦੋਂ ਇਹਦਾ ਪੁੱਤ ਨਸ਼ਾ ਕਰਨ ਲੱਗ ਪਿਆ ਗੁਲਾਬ ਦਾ, ਸਾਰੇ ਜਿਹੜੇ ਗਵਾਹ ਖੜੇ ਜਿਨ੍ਹਾਂ ਨੂੰ ਮੈਂ ਸਾਦਾ ਸੀ, ਇਹਦੇ ਘਰੇ ਕੁੱਤਾ ਨਹੀਂ ਵੜਦਾ। ਸੱਚ ਇਹ ਆ, ਸਾਰਾ ਨਗਰ ਖੜਾ, ਇਹ ਦੱਸ ਦੇਣ। ਜਦੋਂ ਮੈਨੂੰ ਲੇਰਾਂ ਮਾਰਦੇ ਹੁੰਦੇ ਸਣੇ ਦੀਆਂ ਕੁੜੀਆਂ, "ਤਾਇਆ ਆ ਜਾ, ਮੁੰਡਾ ਮਰ ਜੂ ਤਾਇਆ", ਇਹ ਉਹਨੂੰ ਗਾਲਾਂ ਕੱਢਦਾ ਸੀ ਮੈਨੂੰ ਵੀ। ਇਹ ਇਹਦੇ ਨਾਲ ਨਹੀਂ ਸੀ, ਮੈਂ ਉਹਦੇ ਨਾਲ ਸੀ 6 ਸਾਲ। ਦਰਬਾਰੀ ਦਾਸ ਦੇ ਚੜੂੰਗਾ, ਝੂਠ ਮਾਰਾਂ ਤਾਂ ਮੈਂ ਬਾਬੇ ਨਾਨਕ ਦੇ। ਤੇ ਇਹ ਬੰਦੇ ਨੂੰ ਜਦੋਂ ਰਾਤ ਨੂੰ ਉਹਨੇ ਕੁੱਟਣਾ, ਇਹਨੂੰ ਸੀਸੇ ਭੰਨਣੇ, 10 ਵਾਰੀ ਇਹਦਾ ਮੋਟਰਸਾਈਕਲ ਭੰਨਿਆ, ਅਗਰ ਘਰੇ ਗੱਲ ਕੋਲੇ ਬੈਠਾ। ਮੈਨੂੰ ਸਾਦਾ ਸੀ, ਮੈਂ ਆਪਦਾ ਮੁੰਡਾ ਲਿਆਉਂਦਾ ਸੀ। ਜਦੋਂ ਇਹਦੇ ਨਾਲ ਜੁਟਦੇ ਸੀ, ਸਰਪੰਚ ਭੱਜ ਗਿਆ ਮੌਜੂਦਾ ਇੱਥੋਂ, ਸਰਤੇਮ ਸਿੰਘ, ਤੇ ਮੈਨੂੰ ਆਂਹਦਾ, ਮੇਰੀ ਪੱਗ ਲੈ ਗਈ ਸੀ, ਮੈਨੂੰ ਉਹਨੇ ਕੱਢੀ ਗਾਲ ਘਰੇ ਜਾ ਕੇ, ਤੇਰੀਆਂ ਧੀਆਂ ਮੈਨੂੰ ਪਿੱਟਣ, ਤਾਇਆ ਸਾਡਾ ਮਰਨ ਹੋ ਜੂ। ਆਹ ਬੰਦੇ ਗਵਾਹ, ਇਹਨਾਂ ਦੇ ਬਾਰ 'ਚ ਜੁਟ ਪਏ। ਮੈਂ ਤੇ ਮੇਰਾ ਮੁੰਡਾ 12 ਵਜੇ ਰਾਤ ਦੇ ਇਹਨਾਂ ਨੂੰ ਘੁਲ ਕੇ ਛੁਡਾਇਆ।
ਪੈਰੀਂ ਪੈਂਦਾ ਸੀ ਉਹੀ ਗੁਲਾਬ। ਮੁੰਡਾ ਬਿਮਾਰ ਹੋ ਗਿਆ ਵੀਰੇ ਮੁੰਡਾ, ਤੇ ਉਹਨੂੰ ਨਾ ਉਹ ਡਿੱਗ ਪਿਆ ਜਾ ਕੇ ਸੇਖੇ। ਕੋਈ ਪਿੰਡ ਦਾ ਕੋਈ ਸ਼ਰੀਕ ਕਵੇ ਗੁਰਦੁਆਰੇ ਚੜ੍ਹ ਕੇ ਨਾਲ ਤੁਰਿਆ। ਮੈਂ ਕੌਰੇ ਨੂੰ ਲਿਆ, ਬੋਲਾ ਕੌਰਾ ਇੱਥੇ। ਮੈਨੂੰ ਟੱਟੀਆਂ ਲੱਗੀਆਂ, ਉਵੇਂ ਗਿਆ, ਉੱਥੋਂ ਮਰਿਆ ਚੱਕਿਆ, ਲਿਆ ਕੇ ਡਾਕਟਰ ਭੇਜੇ ਦੇ ਪਾਇਆ। ਭੇਜੇ ਨੇ ਅੱਧੀ ਰਾਤ ਚੁਕਾਤਾ ਵੀ ਲੈ ਜਾਓ ਘਰੇ। ਨਾਲ ਦਾ ਬੰਦਾ ਭੱਜ ਗਿਆ, ਮੈਂ ਰਹਿ ਗਿਆ ਕੱਲਾ। ਆਪਦੇ ਪੁੱਤ ਨੂੰ ਲੈ ਕੇ ਚੱਕ ਕੇ ਲਿਆਂਦਾ, ਸਾਰੀ ਰਾਤ ਘਰੇ ਪਿਆ ਇਹਨਾਂ ਦੇ। ਉਦੋਂ ਮੈਂ ਚੰਗਾ ਸੀ ਨਾ, ਤੇ ਮੁੜ ਕੇ ਤੜਕੇ ਨੂੰ ਹੋ ਗਿਆ ਜ਼ਿਆਦੇ, 3 ਵਜੇ ਦਾਖਲ ਕਰਾਤਾ। ਛੇਵੇਂ ਦਿਨ ਮਰੇ ਤੋਂ ਉਹਦੀ ਹੱਡੀ ਕੱਢ ਕੇ ਘਰੇ ਵੜਿਆ। ਗੁਰਦੁਆਰੇ ਚੜ੍ਹਾ ਲਓ, ਦਰਬਾਰੀ ਦਾਸ ਦੇ ਚੜ੍ਹਾ ਲਓ, ਉਦੋਂ ਮੈਂ ਚੰਗਾ ਸੀ। ਜਿੱਦੇ ਇਹਦੀਆਂ ਜਾੜਾਂ ਭੱਜਦੀਆਂ ਸੀ, ਉਦੋਂ ਤਾਂ ਆਂਹਦਾ ਸੀ ਤੂੰ ਆ। ਫਿਰ ਬੁੜਾ 8 ਦਿਨ ਬਿਮਾਰ ਰਿਹਾ, ਪੈਲੀ ਕਿੱਲਾ ਲਵਾ ਲਈ। ਮੈਂ ਇਹਦੇ ਨਾਲ, ਦੱਸਿਆ ਨਹੀਂ ਮੈਨੂੰ, ਆਹ ਵੱਡੀ ਭੈਣ ਨੇ ਲਵਾਈ ਇਹਦੀ ਨੇ, ਜਿੱਥੋਂ ਪਾਟਕ ਪਈ ਜਾਂਦੇ ਆ। ਤੇ ਉਹ ਲਵਾ ਲਿਆ ਇਸ ਬੰਦੇ ਨੇ। ਮੈਂ ਨਾ ਦਰਬਾਰੀ ਦਾਸ ਦੇ ਮੈਂ ਇੱਕ ਪੁੱਤ ਲੈ ਕੇ ਚੜ੍ਹਦਾ, ਇਹਨੇ ਦਵਾਈ ਨਹੀਂ ਦਵਾਈ ਉਹਨੂੰ।
ਉਹਦੀਆਂ ਭੈਣਾਂ ਕਹਿੰਦੀਆਂ ਵੀ ਸਾਨੂੰ ਵੀ ਭੋਲਾ ਗਾਲਾਂ ਕੱਢਦਾ ਕੱਢਦਾ।
ਭੁੱਖਾ ਤੇ ਆਇਆ ਪਿਓ ਮਾਰਤਾ। ਨਾ, ਹੁਣ ਤਾਂ ਕੁਛ ਬਣਾਉਣ ਜਦੋਂ ਮੈਨੂੰ ਦੁਸ਼ਮਣ ਬਣਾਉਂਦੇ ਆ, ਪਰ ਮੇਰੀ ਆ ਜਿਹੜੀ ਤੈਨੂੰ ਮੈਂ ਗੱਲ ਆਨਾ, ਇਹਦੇ ਚ ਕੱਚੀ ਨਿਕਲ ਜੇ ਤਾਂ ਨੀਵੇਂ ਸਿਰ ਪਾਣੀ ਭਰੂ ਇਸ ਪਰਿਵਾਰ ਦਾ। ਜਦੋਂ ਇਹ ਇੱਥੇ ਆ ਗਈਆਂ ਗੱਡੀਆਂ, ਮੁੰਡਾ ਘਰੇ ਮਰਿਆ ਪਿਆ, ਆਹੀ ਟਾਈਮ ਹੈ, ਸਾਰੇ ਇਹਦੇ ਘਰਾਂ ਦੇ ਖੜੇ ਆ। ਇਹਨੇ ਧੀ ਭੈਣ ਕਰਕੇ ਸਾਰੇ ਸਕੀਰੀ ਵਾਲੇ ਇੱਥੋਂ ਕੱਢਤੇ। ਮੈਨੂੰ ਗਾਲਾਂ ਕੱਢੀਆਂ ਇਸ ਬੰਦੇ ਨੇ, ਮੈਂ ਛੱਡ ਕੇ ਨਹੀਂ ਭੱਜਿਆ। ਮੈਂ ਲਿਆ ਕੇ ਕੋਲੋਂ ਕਫਨ ਇਹਦੇ ਪੁੱਤ ਦਾ ਪਾਇਆ। ਕਰੇ ਗੱਲ ਕਰ। ਮੈਂ ਨਾ, ਮੈਂ ਜਾਨ ਦੇਣ ਨੂੰ ਤਿਆਰ ਹਾਂ ਜੇ ਇਸ ਘਰ ਵਾਸਤੇ ਮਾੜਾ ਕੀਤਾ ਹੋਵੇ, ਮੈਨੂੰ ਅੰਨ੍ਹਾ ਕਰ ਦੇਵੇ ਰੱਬ, ਮੇਰਾ ਇੱਕ ਪੁੱਤ ਹੈ। ਜੇ ਨਾ ਭੈਣ ਚੋਦਾਂ ਨੂੰ ਫਿਰ ਹੁਣ ਮੈਥੋਂ ਗਾਲ ਨਿਕਲਦੀ ਜੇ ਮਾੜਾ ਕੀਤਾ ਹੋਇਆ। 100 ਸਾਲ ਤੱਕ, 6 ਸਾਲ ਆ ਗਾਲਾਂ ਕੱਢਦਾ ਰਿਹਾ ਮੈਨੂੰ, ਤੂੰ ਉਹਦੇ ਘਰੇ ਜਾਨਾ। ਹੁਣ ਇਹਦੇ ਨਾਲ ਹੋ ਗਿਆ, ਹੋਇਆ ਕਿੱਥੋਂ? ਇਹਨੇ ਟਰੈਕਟਰ ਲੈ ਲਿਆ। ਮੈਂ ਇਹਨਾਂ ਨੂੰ ਦੱਸਤਾ, ਮੈਂ ਕਿਹਾ ਯਾਰ ਗੁਲਾਬ, ਤੁਹਾਡੇ ਵਾਲੇ ਨੇ ਟਰੈਕਟਰ ਲੈ ਲਿਆ, ਤੁਸੀਂ ਆਹਨੇ ਉਹ ਭੁੱਖਾ ਮਰਦਾ ਫਿਰਦਾ। ਇਹ ਉੱਠ ਕੇ ਚਾਹ ਛੱਡ ਕੇ ਰੈਜਕ ਵਾਲੀ ਸੀ ਇਕੱਠੇ ਪੀ ਜਾਂਦੇ, ਇਹਦੇ ਘਰੇ ਬੈਠੇ ਆ। ਆਂਦਾ ਆ ਕੇ ਚੰਗਾ ਫਿਰ ਇਉਂ ਕਰੀਂ, ਐਤਕੀ ਵਾਹਣ ਉਹ ਤੋਂ ਹੀ ਵਾਹੀਂ, ਉਹ ਤੋਂ ਹੀ ਵਾਹੀਂ, ਸਣੇ ਇਹਦੀ ਤੀਵੀਂ, ਸਣੇ ਇਹਦੀ ਤੀਵੀਂ, ਕੁੜੀ ਇਹਦੀ, ਮੈਨੂੰ ਲੱਗ ਪਏ। ਮੈਂ ਚੁੱਪ ਕਰ ਗਿਆ, ਮੈਂ ਕਿਹਾ ਕੀ ਬਣ ਗਿਆ ਹੁਣ, ਇਹਨਾਂ ਦੇ ਵਾਹੁੰਦਾ ਸੀ। 8 ਦਿਨਾਂ ਬਾਅਦ ਇਹ ਟਰੈਕਟਰ ਲੈ ਕੇ ਮੇਰੇ ਹੀ ਘਰੇ ਜਾ ਵੜਿਆ, ਮੈਂ ਖੇਤ 'ਚ ਬੈਠਾ ਤੇ ਮੈਂ ਉੱਥੋਂ ਮੁੰਡੇ ਨੂੰ ਕਹਿ ਕੇ ਫੋਟੋਆਂ ਪਾਤੀ। ਇਹਨਾਂ ਦੇ ਨਾਗ ਲੜ ਗਿਆ ਉਹਦੇ ਤੋਂ। ਉਹਦੇ ਤੋਂ ਨਿੰਦਦੇ ਆ, ਚੜ੍ਹਾ ਦਰਬਾਰੀ ਦਾਸ ਦੇ ਦੋਨੇ ਕੁੜੀਆਂ ਤੇ ਇਹਦੀਆਂ ਚੜ੍ਹਾਉਣੀਆਂ ਜਿਹੜੀਆਂ ਮੈਨੂੰ ਸਾਦੀਆਂ ਸੀ ਇਹਦੀਆਂ, ਤੇ ਉਹਦੀ ਕੁੜੀ ਚੜ੍ਹਾਉਣੀ ਹੈ। ਤੇ ਮੈਂ ਪੁੱਤ ਲੈ ਕੇ ਚੜ੍ਹੂੰਗਾ ਜੇ ਮੈਂ ਇੱਕ ਵੀ ਗਲਤੀ ਕਰੀ ਹੋਵੇ ਇਸ ਘਰ 'ਚ 25 ਸਾਲ 'ਚ। ਇਹਦੇ ਪਿਓ ਨਾਲ ਯਾਰੀ ਸੀ ਇਹਨਾਂ ਦੇ ਨਾਲ, ਜਿਹੜਾ ਮਰ ਗਿਆ। ਇਹਦਾ ਉਦੋਂ ਬੁਲਾਉਂਦੇ ਵੀ ਨਹੀਂ ਸੀ ਮੈਨੂੰ, ਪੁੱਛ ਲਾ ਉਹਨੂੰ, ਇਹਨੂੰ ਪੁੱਛ ਲਾ।
ਹੁਣ ਤੁਹਾਡੇ ਕਿੰਨੇ ਟਾਈਮ ਤੋਂ ਇਹਦੇ ਨਾਲ ਰਹਿ ਰਹੇ ਹੋ ਤੁਸੀਂ?
ਹੁਣ ਇਹਦੇ ਨਾਲ ਮੈਂ ਸਾਲ ਇੱਕ ਹੀ ਹੋਇਆ, ਜਾਣੀ ਦੂਜਾ ਚੱਲੀ ਜਾਂਦਾ। ਪਿਛਲੀ ਕਣਕ ਮੇਰੀ ਇਹਨੇ ਨਵੇਂ ਟਰੈਕਟਰ ਨਾਲ ਬੀਜੀ ਹੈ। ਇਹਨਾਂ ਨੇ ਕਿਹੜੇ ਬੰਦਿਆਂ ਕੋਲੇ ਮੈਨੂੰ ਨਿੰਦਿਆ ਨਹੀਂ, ਕਿਹਦੇ ਕੋਲੇ ਇਹਨਾਂ ਨੇ ਗਾਲਾਂ ਨਹੀਂ ਕੱਢੀਆਂ। ਜਿਹੜੇ ਹੁਣ ਆਂਦੇ ਆ, ਉਹੋ ਹੀ ਭੈਣਾਂ ਇਹਦੀਆਂ ਮੇਰੇ ਘਰੇ ਜਾ ਕੇ ਪੈਰੀਂ ਹੱਥ ਲਾਉਂਦੀਆਂ ਸੀ ਵੀ ਸਾਡੇ ਪੁੱਤ ਨੂੰ ਬਚਾ ਲਾ, ਉਸ ਨੂੰ ਇਹ ਮਰ ਜੂਗਾ ਸੰਨੇ।
ਉਹ ਮੁੰਡਾ ਇਹਦਾ ਆਂਹਦਾ ਹੁੰਦਾ ਸੀਗਾ, ਭੈੜੀਆਂ ਗੱਲਾਂ ਬੋਲਦਾ ਸੀ ਇਸ ਬੰਦੇ ਨੂੰ ਇਹਦਾ ਪੁੱਤ। ਮੈਨੂੰ ਜਿੱਥੇ ਮਰਜ਼ੀ ਕਢਾ ਕੇ ਪੁੱਛ ਲਓ, ਮੈਂ ਤੁਹਾਨੂੰ ਸੱਚ ਦੱਸਦਾ, ਇਸ ਘਰ ਦਾ ਨੂਣ ਪਾਣੀ ਖਾਧਾ, ਸਭ ਤੋਂ ਜ਼ਿਆਦਾ ਕਸੂਰ ਗੁਲਾਬ 'ਚ ਹੈ।
ਅੱਛਾ, ਜਦੋਂ ਇਹ ਹੁਣ ਤੁਹਾਡੇ ਨਾਲ ਰਹਿੰਦੇ ਆ ਤੁਸੀਂ, ਇਹਦੀ ਕੋਈ ਗੱਲਬਾਤ ਕਿਸੇ ਹੋਰ ਜਨਾਨੀ ਨਾਲ ਹੈ, ਕੋਈ ਗੱਲਬਾਤ?
ਹਾਂ, ਰਹਿੰਦੇ, ਹਾਂ, ਰਹਿੰਦੇ। ਮੈਂ ਨਾ ਜੇ ਇਹਦੀ 6 ਸਾਲ ਤੱਕ ਕੋਈ ਕੱਢ ਦੇਵੇ ਤੇ ਸਿਰ ਮੈਂ ਵਢਾਊਂਗਾ। 6 ਸਾਲ ਤਾਈਂ ਪਹਿਲੋਂ ਸੀਗੀਆਂ, ਸੀਗਾ ਇਹ, ਮੈਂ ਮੁੱਕਰਦਾ ਨਹੀਂ। ਇਹ ਇਹਦੇ ਪੈਰੋਂ ਕੰਮ ਇਹਦੇ ਵੀ ਹੋਇਆ, ਜਿਹੜੀ ਸੱਚਾਈ ਹੈ। ਤੇ ਮੁੜ ਕੇ ਜਦੋਂ ਬਣ ਗਈ, ਉਹ ਬੰਦਾ ਫਿਰ ਇਹਦੇ ਪਿੱਛੇ ਲੱਗ ਕੇ ਟੱਬਰ ਉਹਨੇ ਕਰ ਲਿਆ ਇਹਦਾ ਵੱਲ। ਮੁੜ ਕੇ ਉਹਨੇ ਗੁੱਡਾ ਬੰਨਤਾ ਇਸ ਬੰਦੇ ਦਾ ਦੁਨੀਆ ਦੇ ਵਿੱਚ। ਮੈਂ ਸੱਚ ਕਹਿਣਾ, ਮੈਨੂੰ ਪੁਲਿਸ ਦੇ ਲੈ ਚੱਲੋ, ਮੈਨੂੰ ਜਿੱਥੇ ਮਰਜ਼ੀ ਲੈ ਚੱਲੋ ਬਾਈ, ਜਿਹੜੀ ਗੱਲ ਕਹੀ ਜੇ ਮੈਂ ਮੁੱਕਰਾਂ, ਆ ਤੁਹਾਡੇ ਕੈਮਰੇ 'ਚ, ਐਦੂੰ ਗਾਂਹ ਵੀ ਦੱਸੂਗਾ ਜੇ ਹੋਰ, ਪਰ ਹੁਣ ਮੈਂ ਤੈਨੂੰ ਇੰਨੀਆਂ ਦੱਸ ਕੇ ਆਣਾ ਕਿ ਇਹ ਮੇਰੀ ਸੱਚਾਈ ਹੈ ਕਿ ਮੈਂ ਇਹਨਾਂ ਦਾ ਮਾੜਾ ਨਹੀਂ ਕੀਤਾ।
ਇੱਕ ਸਵਾਲ ਹੋਰ ਆ।
ਹਾਂਜੀ।
ਇਹਦੇ ਘਰੋਂ ਜਿਹੜੀ ਬੀਬੀ ਆ, ਉਹਨੇ ਇਹ ਗੱਲ ਕਹੀ ਵੀ ਤੁਸੀਂ ਭੋਲਾ ਸਿੰਘ ਇਹ ਗੱਲ ਕਹਿੰਦਾ ਵੀ ਇਹ ਜਨਾਨੀ ਹੋਰ ਰੱਖ ਲੈ, ਤੂੰ ਬੰਦਾ ਹੋਰ ਰੱਖ ਲੈ, ਹੋਈ ਆ ਕੋਈ
ਇਹ ਗੱਲ? ਹਾਂ ਜੀ, ਹੋਈ ਹੈ। ਇਹ ਕਿਵੇਂ ਹੋਈ ਹੈ? HSO ਦੇ ਸਾਹਮਣੇ ਬੈਠੇ ਆ, ਉਹ HSO ਨੂੰ ਮੈਂ ਜਾ ਕੇ ਵੀ ਕਹਿ ਸਕਦਾ, ਸਾਹਿਬ ਕਰੋ ਗੱਲ। ਇਹ ਜਾ ਕੇ ਇਹਦੀ ਕੁੜੀ, ਜਿਹਨੂੰ ਮੈਂ ਫੁੱਲਾਂ ਵਾਂਗੂ ਪਾਲਿਆ, ਉਹਨਾਂ ਦੇ ਪਿੱਛੇ ਜਾਨ ਲਾਈ ਹੈ ਰਾਤ ਨੂੰ, ਉਹ ਆਂਹਦੀ ਆਪਦੀ ਕੁੜੀ ਮਾਰਾ ਸੱਦਦਾ ਇਸ ਬੰਦੇ ਨੂੰ ਥਾਣੇ 'ਚ, ਇਹਦੀ ਕੁੜੀ। ਮੈਂ ਸਬਰ ਕਰ ਲਿਆ ਵੀ ਹੁਣ ਇਹਦੇ ਨਾਲ ਹੈ। ਮੈਂ ਕਿਹਾ, ਧੀਏ, ਤੈਨੂੰ ਪਾਲਿਆ, ਤੂੰ ਉਹਦੇ ਮਗਰ ਨਾ ਲੱਗ, ਤੂੰ ਸਿਆਣੀ ਬਣ ਜਾ, ਮੈਂ ਕੋਈ ਮਾੜਾ ਨਹੀਂ ਕਰਦਾ। ਮੈਂ ਤਾਂ ਇਹਨੂੰ ਦਿਨ ਰਾਤ ਆ ਨਾ 10 ਬੰਦਿਆਂ ਕੋਲੇ ਪਿੰਡ 'ਚ ਗਿਆ, ਲੈ ਚੱਲਦਾ ਚੰਗਿਆਂ ਚੰਗਿਆਂ ਕੋਲੇ, ਜਿਨ੍ਹਾਂ ਮੂਹਰੇ ਹੱਥ ਬੱਧੇ ਆ। ਇਹ ਬੰਦਾ ਰਾਤ ਨੂੰ ਲੜਦਾ, ਪਤਾ ਕੀ ਬੋਲਿਆ? ਭੈਣ ਚੋਦਾ, ਲੈ ਕੇ ਭੋਲੇ ਨੂੰ ਲਈ ਫਿਰਦਾ, ਹੁਣ ਰਾਜੀਨਾਮੇ ਨੂੰ ਫਿਰਦਾ। ਚੱਲ ਬੰਦੇ ਗਵਾਹ, ਮੈਂ ਅੱਜ ਮੇਰੇ ਨਾਲ ਤੁਰੋ ਜੇ ਉਹ ਬੰਦਿਆਂ ਦੇ ਕੋਲੇ ਮੈਂ ਜਾ ਕੇ ਹੱਥ ਨਹੀਂ ਬੱਧੇ ਵੀ ਗੁਲਾਬ ਨੂੰ ਕਹੋ ਸਾਰਾ ਰਾਜੀਨਾਮਾ ਕਰ ਲੈ, ਇਹਨਾਂ ਦਾ ਘਰ ਵਸ ਜੂ। ਹੈਂ?
ਇਹ ਬੰਦਾ ਵੀ ਖੜਾ ਆਪਣੇ ਕੋਲੇ।
ਆਹ ਬੰਦਾ ਖੜਾ, ਇਸ ਬੰਦੇ ਨੂੰ ਵੀ ਇਹ ਗੱਲ ਅਸੀਂ ਕਹੀ ਹੈ। ਕੋਈ ਮੈਨੂੰ ਪੰਚਾਇਤ, ਦੋ ਪੰਚਾਇਤਾਂ ਨੂੰ ਜ਼ੀਰੋ ਕਰਤਾ ਇਹਨੇ। ਹੁਣ ਵਾਲੀ ਨੂੰ ਆਖੀ ਜਾਂਦਾ 30,000 ਰੁਪਈਆ ਦਵਾਤਾ, ਦੱਸੇ ਕਿਹੜੇ ਨੂੰ ਦਵਾਤਾ ਥਾਣੇ 'ਚ?
ਹੋਈ ਆ ਕੋਈ ਗੱਲ ਤੁਹਾਡੇ ਸਾਹਮਣੇ?
ਨਹੀਂ, ਇਹਦੇ ਪਹਿਲੇ ਥਾਂ ਬਾਰੇ ਹੋਈ।
ਹਾਂ, ਜਿਹੜੀ ਥਾਂ ਸੀ ਨਾ, ਨਾਲ ਦਾ ਥਾਂ ਪਿਆ। ਇਹ ਮੇਰੇ ਕੋਲ ਦੱਸਿਆ ਇਹਨਾਂ ਨੇ ਵੀ ਆਹ ਜਿਹੜਾ ਥਾਂ ਹੈ ਉਹ ਉਹਨੇ ਵੀ ਦੱਸਿਆ ਸੀ ਵੀ ਕਰਾਹੇ ਲਾ ਕੇ ਮੇਰੀ ਕੰਧ ਨਾਲੋਂ ਖਿੱਚ ਲਈ ਮਿੱਟੀ। ਇਹ ਆਂਹਦਾ ਨਹੀਂ ਖਿੱਚੀ, ਵੇਖ ਕੇ ਆ ਮੌਕਾ, ਮੇਰੇ ਕੋਲ ਟਾਈਮ ਨਹੀਂ ਸੀ, ਮੈਥੋਂ ਆਇਆ ਨਹੀਂ ਗਿਆ, ਇੰਨੀ ਗੱਲ ਹੀ ਹੋਈ ਸੀ।
ਇਹ ਬੰਦੇ ਦਾ ਇੰਚ ਵੀ ਥਾਂ ਇੱਧਰ ਹੋਵੇ ਤਾਂ ਮੈਂ ਦੇਣ ਦਾ ਸਾਰਾ ਥਾਂ ਹੀ ਵਾਲੇ, ਮੇਰੀ ਗੱਲ ਸੁਣ ਲੈ।
ਗੁਰਨਾਮ ਜੀ, ਹੁਣ ਇਹ ਗੱਲ ਦੱਸੋ ਤੁਸੀਂ ਵੀ ਤੁਸੀਂ ਕੀ ਲੱਗਦਾ ਤੁਹਾਨੂੰ ਵੀ ਇਹ ਰੌਲਾ ਕਿਵੇਂ ਨਿਬੜੂ, ਇਸ ਤਰੀਕੇ ਨਾਲ ਨਿਬੜ ਜੂ, ਖਤਮ ਹੋ ਜੂ, ਕਿਵੇਂ ਹੋ ਜੂ?
ਇਹ ਸਾਡੀਆਂ ਭੈਣਾਂ ਨਹੀਂ, ਸਾਡੇ ਰਿਸ਼ਤੇਦਾਰ ਨਹੀਂ ਨਿਬੜਦੇ। ਸਾਡੇ ਪਿੰਡ ਦੇ ਬਹੁਤ ਚੰਗੇ ਆ, ਮੈਂ ਕਹਿੰਦਾ ਵੀ ਉਹ ਬਾਈ ਗਲਤ ਹੈ। ਸਾਡੇ ਪਿੰਡ ਵਰਗਾ ਕੋਈ ਬੰਦਾ ਨਹੀਂ। ਮੈਂ ਇਹ ਬੰਦੇ ਨੂੰ ਵੀ ਕਹਾਂ, ਮੇਰੀ ਗੱਲ ਸੁਣਾ, ਪੁੱਛ ਲਾ, ਮੈਂ ਤਾਂ ਮਾਫੀ ਮੰਗੀ ਜਦ ਮੈਂ ਬੋਲਿਆ ਵੀ ਗਲਤ ਹੋਵੇ। ਸਾਡੇ ਪਿੰਡ ਵਰਗਾ ਕੋਈ ਪਿੰਡ ਵੀ ਹੈ ਨਹੀਂਗਾ। ਸਾਡੇ ਜਿਹੜੇ ਰਿਸ਼ਤੇਦਾਰ ਆ, ਸਾਡਾ ਨਿਬੜਨਾ ਨਹੀਂ ਦਿੰਦੇ ਉਹ। ਸਾਡੀਆਂ ਭੈਣਾਂ ਉਹ ਪੈਲੀ ਚਾਹੁੰਦੀਆਂ, ਜੱਜ ਸਾਹਿਬ ਦੇ ਖੜ ਕੇ ਸਾਡੇ ਹਿੱਸੇ, ਸਾਡੇ ਹਿੱਸੇ, ਸਾਡਾ ਅਸੀਂ ਤਾਂ ਉੱਜੜੀ ਜਾਂਦੇ ਆ, ਉਹ ਹਿੱਸੇ ਭਾਲਦੀਆਂ ਸਾਥੋਂ।
ਮੈਂ ਜਿਹੜੀ ਮਾੜੀ ਵਾਲੀ ਭੈਣ ਆ ਸਾਡੀ ਕੁਲਦੀਪ, ਉਹਨੂੰ ਸ਼ਾਂਤੀ ਕਹਿੰਦੇ ਆ, ਉਹਦੇ ਘਰ ਵਾਲਾ ਉਹਨੂੰ ਕੁੱਟਦਾ ਸੀਗਾ। ਆਹ ਬੰਦਾ ਖੜਾ ਤੇ ਪਿਓ ਨੂੰ ਲਿਜਾ ਲਿਜਾ ਮੈਂ ਛਡਾਉਂਦਾ ਰਿਹਾ। ਉਹ ਬੰਦੇ ਨੂੰ ਮੈਂ ਕੁੱਟਿਆ ਵੀ ਆ ਜਦੋਂ ਭੈਣ ਨੇ ਮੈਨੂੰ ਕਹਿ ਕੇ ਵੀ ਇਹਨੂੰ ਛੁਲਕ ਕੇ ਜਾਓ, ਮੈਨੂੰ ਕੁੱਟਣੋਂ ਨਹੀਂ ਹਟਦਾ। ਉਹ ਬੰਦਾ ਮੇਰੇ ਨਾਲ ਬੋਲਣੋਂ ਹਟ ਗਿਆ। ਉਹ ਤਾਂ ਮੇਰੇ ਉਲਟ ਸੀਗਾ, ਅੱਜ ਮੇਰੀ ਭੈਣ ਵੀ ਉਲਟ ਹੋ ਗਈ। ਮੈਂ ਨੋਟਬੰਦੀ ਦੇ ਵਿੱਚ ਮੇਰੀ ਪੂੰਜੀ ਕੱਢੀ ਗਾ, ਜਦੋਂ ਨੋਟਬੰਦੀ ਹੋਈ ਆ, ਮੈਂ ਆਪਦੀ ਘਰਵਾਲੀ ਨੂੰ ਘੱਲ ਕੇ ਆਪਦੀ ਭਾਣਜੀ ਤੇ 50,000 ਰੁਪਈਆ ਲਾਇਆ, ਇਹਨਾਂ ਨੇ ਦੋਨਾਂ ਨੇ 20,000 ਰੁਪਈਆ ਲਾਇਆ। ਅੱਜ ਮੇਰੇ ਭੈਣ ਵੀ ਮੇਰੇ ਉਲਟ ਹੈ। ਕੱਲ ਮੈਂ ਬੋਲੀ ਵੀ ਕੈਮਰੇ ਦੇ ਸਾਹਮਣੇ, ਮੈਨੂੰ ਇਹ ਭਰਾ ਦੀ ਲੋੜ ਹੈ।
ਕਦੇ ਇਹ ਗੱਲਾਂ ਹੋਈਆਂ ਜਿਵੇਂ ਕਹਿੰਦੇ ਵੀ ਪੰਚਾਇਤ ਦੇ ਸਾਹਮਣੇ ਕੋਈ ਗੱਲ ਹੁੰਦੀ ਆ, ਪੁਲਿਸ ਸਾਹਮਣੇ ਤੁਸੀਂ ਰਾਜੀਨਾਮਾ ਕਰ ਲੈਂਦੇ ਹੋ, ਪਰ ਬਾਅਦ ਚ ਮੁੱਕਰ ਜਾਂਦੇ, ਹੋਈ ਕੋਈ ਗੱਲ ਇਹ?
ਬਹੁਤ ਵਾਰੀ, ਘੱਟੋ ਘੱਟ ਮੇਰੇ ਕੋਲੇ ਵੀ ਕਾਗਜ਼ ਪਏ, ਤੁਹਾਨੂੰ ਦਿਖਾ ਦੂੰਗਾ। 10 ਵਾਰ ਸਾਡਾ ਰਾਜੀਨਾਮਾ ਹੋਇਆ, ਪਰ ਉਹ ਇਸ ਗੱਲ ਤੇ ਮੈਂ ਨਹੀਂ, ਮੇਰਾ ਪਿੰਡ ਦੱਸੂਗਾ। ਤੁਸੀਂ ਕੱਲ ਨੂੰ ਆ ਜਾਓ, ਮੇਰੇ ਪੱਖ 'ਚ ਵੇਖੋ ਬੰਦੇ ਆਉਂਦੇ ਤੇ ਇਹਦੇ 'ਚ ਇਹ ਰਿਸ਼ਤੇਦਾਰ ਲੈ ਜਾਂਦਾ, ਡਿਊਟੀ ਤੇ ਲੈ ਜਾਂਦਾ ਰਿਸ਼ਤੇਦਾਰ। ਸਾਡੀ ਪਿੰਡ ਦੀ ਪੰਚਾਇਤ ਹੀ ਜਾਂਦੀ ਉੱਥੇ। ਦੋਨੇ ਮੋਟਰਾਂ ਤੇ ਕਬਜ਼ਾ ਕਰੀ ਬੈਠਾ। ਤੁਹਾਨੂੰ ਤਾਂ ਉਧਰ ਮੈਨੂੰ ਪਾਣੀ ਨੀ ਲਾਉਣ ਦਿੰਦਾ ਸੀਗਾ, ਮੋਟਰ ਤੇ ਕਬਜ਼ਾ ਕਰੀ ਬੈਠਾ। ਮੈਂ ਰਾਤ ਨੂੰ ਪੀ ਕੇ ਆਪਦੀ ਮੋਟਰ ਆਪ ਹੀ ਸਿੱਟੀ ਆ ਮੇਰੀ ਗੱਲ। ਮੈਨੂੰ ਬੋਰ ਆਇਆ ਸੀ ਉਹ। ਹੁਣ ਇਹਦੇ ਵਿਹੜੇ 'ਚ ਮੈਨੂੰ ਪਾਣੀ ਨਹੀਂ ਲਾਉਣ ਦਿੰਦਾ। ਮੈਂ ਇੱਥੋਂ ਦੀ ਆੜ ਬਣਾਉਣੀ ਹੈ, ਨਹੀਂ ਬਣਾਉਣ ਦਿੰਦਾ। 112 ਤੇ ਇਹਨੇ ਫੋਨ ਲਾਇਆ, ਕੋਰਟ ਅਸੀਂ ਗਏ, ਥਾਣੇਦਾਰ ਕਹਿੰਦਾ ਤੇਰੀ ਕੋਈ ਕੰਪਲੇਂਟ ਆਈ ਆ ਉਹਨਾਂ ਦੀ ਮੇਰੀ। ਮੈਂ ਕਿਹਾ ਮੇਰਾ ਹੀ ਥਾਂ ਉਹ, ਮੇਰੇ ਥਾਂ 'ਚ ਟਰੈਕਟਰ ਨਹੀਂ ਵੜਨ ਦਿੰਦਾ। ਜਿੱਦੇ ਮੈਂ ਟਰੈਕਟਰ ਲਿਆਂਦਾ, ਮੇਰੇ ਘਰ ਵਾਲੀ ਆਪ ਰੋੜਾ ਮਾਰ ਗਈ। ਤੁਹਾਨੂੰ ਚੈਬ ਦਿਖਾ ਦੂੰਗਾ ਟਰੈਕਟਰ ਦੀ ਫੋਟੋ ਪਾ ਕੇ।
ਹੁਣ ਇਹ ਦੂਜਾ ਪੱਖ ਸੀ ਅਸਲ ਦੇ ਵਿੱਚ। ਕੀ ਲੱਗਦਾ ਵੀ ਜੇ ਪੰਚਾਇਤ ਦੇ ਸਾਹਮਣੇ ਗੱਲਬਾਤ ਹੋਵੇ, ਹੋਊ ਇਹਨਾਂ ਦਾ ਕੋਈ ਫੈਸਲਾ ਜੀ?
ਜਿਵੇਂ ਕਹਿੰਦੇ ਆ ਨਾ ਵੀ ਪਿੰਡ ਦੀ ਪੰਚਾਇਤ ਹੀ ਹੋਵੇ। ਤੇ ਪਰ ਕੀ ਹੁੰਦਾ ਕਿ ਪਿੰਡ ਦੀ ਪੰਚਾਇਤ ਵੀ ਹੋਊਗੀ, ਬਾਅਦ ਚ ਫੇਰ ਉਹ ਰਿਸ਼ਤੇਦਾਰਾਂ ਕੋਲੇ ਗੱਲ ਕਰਦੇ ਆ ਵੀ ਅੱਜ ਸਾਡਾ ਐ ਨਿਬੜ ਗਿਆ, ਇਹ ਆਪਦਾ ਕਹਿੰਦਾ ਸਾਡਾ ਐ ਨਿਬੜ ਗਿਆ। ਉਹ ਜਿਹੜੇ ਇਹ ਵਕੀਲ ਆ, ਜਿਹੜੇ ਪ੍ਰਾਈਵੇਟ ਵਕੀਲ ਆ ਪਿੰਡਾਂ 'ਚ, ਉਹ ਫੇਰ ਕਹਿੰਦੇ ਨਹੀਂ ਨਹੀਂ, ਤੇਰਾ ਗਲਤ ਹੋ ਗਿਆ, ਤੇਰੇ ਪੱਖ 'ਚ ਨਹੀਂ ਹੋਇਆ, ਉਹਦੇ ਪੱਖ 'ਚ ਹੋ ਗਿਆ। ਉਹਨੂੰ ਕਹਿੰਦੇ ਆ, ਕਿਉਂਕਿ ਉਹਨੂੰ ਜਿਹੜੇ ਬਾਂਦਰ ਆ ਉਹ ਲੜਾਈ ਭਾਲਦੇ ਆ, ਬਿੱਲੀਆਂ ਨੂੰ ਲੜਾਉਂਦੇ ਹੈਗੇ ਤੇ ਆਪਦਾ ਉਹ ਜਾਂ ਬਾਂਦਰੋਂ ਪਾਸੇ ਹੋ ਜਾਣ, ਇਹਨਾਂ ਦਾ ਨਿਬੜ ਜੂ। ਪਿਛਲੀ ਵਾਰ ਵੀ ਆ ਜਿਹੜਾ ਘਰੇ ਬਿਠਾਏ ਆ ਕਿਤੇ ਗੁਰਨਾਮ ਦੇ ਘਰ ਵਾਲੀ, ਉਹ ਪੰਚਾਇਤ ਹੀ ਸਾਰੇ ਸੀ ਲਗਭਗ ਸਾਰੇ, ਬਹਿ ਗਏ ਸੀ ਵਧੀਆ। ਤਾਂ ਪਰ ਫੇਰ ਉਹੀ ਬੰਦਾ ਜਿਹੜੇ ਉਂਗਲਾਂ ਵਾਲੇ ਹੈਗੇ, ਫੇਰ ਉਹਨੂੰ ਉੱਥੇ ਟਿਕਣ ਨਹੀਂ ਦਿੰਦੇ ਇਹਨਾਂ ਨੂੰ।
ਤੁਹਾਨੂੰ ਲੱਗਦਾ ਵੀ ਸੱਚੀ ਰਿਸ਼ਤੇਦਾਰਾਂ ਕਰਕੇ ਰੌਲਾ ਪੈ ਰਿਹਾ?
ਰਿਸ਼ਤੇਦਾਰਾਂ ਕਰਕੇ ਰੌਲਾ ਪੈ ਰਿਹਾ। ਉਹ ਮੈਂ ਬਾਈ ਦੇ ਕੋਲੇ ਗਿਆ, ਮੈਂ ਕਿਹਾ ਬਾਈ ਮੇਰੀ ਗੱਲ ਸੁਣਾ, ਮੇਰੇ ਘਰ ਵਾਲੀ ਜਦੋਂ ਮੈਂ ਤਰੀਕਾਂ ਤੇ ਹੀ ਜਾਣਾ ਫਿਰ ਮੈਨੂੰ ਫਾਇਦਾ ਕੀ ਹੈ? ਮੈਂ ਗੱਡੀ ਲੈ ਕੇ ਰਾਜਸਥਾਨ ਉੱਡ ਜਾਣਾ, ਮੈਨੂੰ ਵਕੀਲ ਸੱਦੀ ਜਾਂਦਾ। ਮੈਂ ਬਾਈ ਕੋਲੇ ਗਿਆ, ਬਾਈ ਕਹਿੰਦਾ ਤੇਰਾ ਅਸੀਂ ਕਹਿ ਦਾਂਗੇ ਪਰ ਹੱਕ ਤੇਰਾ ਕਹਿਣ ਦਾ। ਮੈਂ ਇਹਨੂੰ ਕਿਹਾ, ਮੈਨੂੰ ਉਲਟੀ ਬੋਲਣ ਲੱਗ ਗਈ। ਅਖੀਰੀ ਮੈਂ ਇਹ ਤੇ ਗੱਡੀ ਤੇ ਉੱਠ ਗਿਆ, ਇਹਨੇ ਗਾਂ ਲੱਦੀ, ਗਾਂ ਗਈ ਆ ਇਹਨੂੰ ਆ, ਬਾਅਦ ਚ ਇਹਦੇ ਜਾ ਸਾੜੀ ਲਾਈ ਬੈਠਾ ਇਹ। ਗਾਂ ਇਹਦੇ ਘਰੇ ਆ, ਘਰ ਵਾਲੀ ਮੇਰੀ ਇਹਦੇ ਰਹਿੰਦੀ ਆ। ਮੇਰੀ ਗੱਲ ਸੁਣ, ਸਾਡੇ ਕੋਈ ਪਿੰਡ ਦਾ ਨਹੀਂ ਮਾੜਾ, ਮੈਂ ਐਵੇਂ ਕਹੀ ਜਾਵਾਂ, ਪਿੰਡ ਦੇ ਸਾਡੇ ਬਹੁਤ ਚੰਗੇ, ਸਾਡਾ ਇੱਕ ਪ੍ਰਾਹੁਣਾ ਵੀ ਚੰਗਾ ਜਿਹਨੇ ਪਹਿਲਾਂ ਫੈਸਲਾ ਕਰਾਇਆ ਸੀ, ਪਰ ਉਹਦੇ ਕੋਲ 20-25 ਕਿੱਲੇ ਪੈਲੀ ਤੇ ਦੋ ਭੈਣਾਂ ਸਾਡੀਆਂ ਬਸ। ਉਹਨਾਂ ਨੂੰ ਹੈਗਾ ਵੀ ਇਹ ਮਰੇ ਤੇ ਅਸੀਂ ਹਿੱਸਾ ਲਈਏ।
ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਮੇਰਾ ਲੰਡੇ ਪਿੰਡ, ਜਸਕਰਨ ਸਿੰਘ ਬਰਾੜ ਮੇਰਾ ਨਾਮ। ਜੀ। ਇਹ ਹੈੱਡਮਾਸਟਰ ਸਾਹਿਬ ਸਾਡੇ ਰਹਿ ਕੇ ਆਏ ਜੀ, ਬਹੁਤ ਵਧੀਆ ਇਨਸਾਨ। ਜਿਹੜੀ ਇਹਨਾਂ ਨੇ ਗੱਲ ਕੀਤੀ ਹੈ ਨਾ, ਇਹ ਗੱਲ ਪੰਚਾਇਤ ਟਿਕਾ ਸਕਦੀ ਹੈ। ਬੰਦੇ ਸਾਰੇ ਸੂਝਵਾਨ ਆ ਇਹ, ਮੈਂਬਰ ਸਾਹਿਬ ਜਿੰਨੇ ਵੀ ਆਏ ਆ।
ਤੇ ਬਾਕੀ ਸਾਡਾ ਇਹਨਾਂ ਨਾਲ ਤਿੰਨਾਂ ਪੀੜ੍ਹੀਆਂ ਦਾ, ਉਹਦੇ ਨਾਲ ਗੁਲਾਬ ਨਾਲ ਵੀ, ਇਹਨਾਂ ਨਾਲ ਵੀ ਆ। ਪਰ ਜੇ ਹੁਣ ਇਹਦੇ ਅਸੀਂ ਨਾਲ ਆ ਗਏ ਤੇ ਉਹਨੇ ਗਾਲਾਂ ਕੱਢਣੀਆਂ, ਉਹ ਗਾਲਾਂ ਕੱਢਦਾ। ਇਹ ਉਹੋ ਜਿਹੀਆਂ ਕਿ ਬੰਦਿਆਂ ਨਾਲ ਬੰਦੇ ਹੀ ਆਉਂਦੇ ਹੁੰਦੇ ਆ। ਹੁਣ ਇਹ ਸਾਰੀ ਪੰਚਾਇਤ ਖੜੀ ਹੈ, ਜੇ ਪੰਚਾਇਤ ਇੱਧਰ ਆ ਗਈ, ਉਹਨਾਂ ਨੇ ਕਹਿ ਦੇਣਾ ਪੰਚਾਇਤ ਰਲ ਗਈ। ਇਹੋ ਜਿਹੇ ਜਿਹੇ ਜਵਾਕ ਨਹੀਂ ਗੱਲਾਂ ਕਰਦੇ ਹੁੰਦੇ, ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਗੱਲ ਇਹਨਾਂ ਦੀ ਕੁਝ ਵੀ ਨਹੀਂ, ਵਧਾਈ ਬਾਹਲੀ ਬੈਠੇ ਆ। ਹੁਣ ਤਾਂ ਇਹ ਗੱਲ ਲੱਗਦੀ ਆ ਵੀ ਇਹਨਾਂ ਦਾ ਨਹੀਂ ਨਿਬੜ ਸਕਦਾ, ਇੰਡੀਆ ਤੇ ਪਾਕਿਸਤਾਨ ਦੀ ਸੰਧੀ ਹੋ ਸਕਦੀ ਹੈ, ਪਰ ਇਹਨਾਂ ਦੀ ਨਹੀਂ ਹੋ ਸਕਦੀ ਵੀ ਇਹ ਉਜੜੇ ਪਏ ਆ। ਜਵਾਨ ਮੁੰਡਾ ਇੱਕ ਸੀ ਦੋਵਾਂ ਘਰਾਂ 'ਚ, ਉਹ ਵੀ ਗੁਜ਼ਰ ਗਿਆ, ਕਿੱਡੀ ਮਾੜੀ ਹੋਈ ਗੱਲ, ਘਰ ਹੀ ਉਜੜ ਗਿਆ। ਜਿਹੜੀ ਦੁੱਖ ਆਉਂਦਾ ਵੇਖ ਕੇ, ਜਾਣੀ ਕਿ ਵੀ ਜਿਹੜੀ ਇਹ ਲੱਗਦਾ ਵੀ ਟਿਕ ਜਾਣ ਤਾਂ ਬਾਹਲੀ ਵਧੀਆ ਗੱਲ ਆ। ਨਹੀਂ ਆਹ ਸਾਨੂੰ ਦੁੱਖ ਆਉਂਦਾ ਕਿ ਇਹ ਛੋਟੇ ਛੋਟੇ ਹੁੰਦੇ ਮੈਂ ਤਾਂ ਇੱਥੇ ਇਹ ਜਾਣੀ ਵਰਤਦੇ, ਮੇਰੇ ਫਾਦਰ ਸਾਹਿਬ ਦੀ ਲਿਹਾਜ਼ ਸੀ ਇਹਨਾਂ ਨੇ ਬਜ਼ੁਰਗ ਨਾ। ਤੇ ਬਾਕੀ ਇਹ ਗੱਲ ਜੀ, ਅਸੀਂ ਤਾਂ ਜਿਹੜੇ ਦੋਨੇ ਤਰ੍ਹਾਂ ਸਾਨੂੰ ਵੈਸੇ ਇੱਕੋ ਜਿਹੀਆਂ, ਜਾਣੀ ਕਿ ਇਹ ਨਹੀਂ ਗੱਲ ਵੀ ਅਸੀਂ ਇਹਦਾ ਹੀ ਪੱਖ ਕਰਦੇ ਆ ਜਾਂ ਗੁਲਾਬ ਨੂੰ ਮਾੜਾ ਕਹਿੰਦੇ ਆ। ਉਹਨਾਂ ਦੇ ਮਨ 'ਚ ਇਹ ਜਾ ਵੜਦੀ ਵੀ ਹੁਣ ਇਹ ਗੁਲਾਬ ਗੁਰਨਾਮ ਨਾਲ ਆ ਗਏ ਯਾਰ, ਆਏ ਆ ਆਏ ਆ, ਬਸ ਉਹ ਨਜਾਇਜ਼ ਗੱਲਾਂ ਜਿਹੀਆਂ ਕਰੀ ਜਾਂਦੇ ਜਵਾਕਾਂ ਜਿਹੀਆਂ ਵਾਲੀਆਂ।
ਇਹ ਦੂਜਾ ਪੱਖ ਸੀਗਾ ਜਿਹੜਾ ਪਿੰਡ ਦੇ ਵੀ ਮੋਹਤਬਰ ਬੰਦੇ ਖੜੇ ਆ, ਗੁਰਨਾਮ ਸਿੰਘ ਖੜਾ, ਇਹਦੇ ਨਾਲ ਰਹਿਣ ਵਾਲੇ ਖੜੇ ਆ ਜਿਹੜੇ ਇਹਦੇ ਮਿੱਤਰ ਬੇਲੀ ਆ, ਬਾਈ ਭੋਲਾ ਵੀ ਖੜਾ। ਅਸਲ ਦੇ ਵਿੱਚ ਇਹ ਕਹਿੰਦੇ ਕਿ ਜਿਹੜੇ ਪਾਸਿਓਂ ਵਕੀਲ ਨੇ ਨਾ, ਜਿਹੜੇ ਇੰਟਰਫੇਅਰ ਕਰਦੇ ਆ, ਚਾਹੇ ਉਹ ਰਿਸ਼ਤੇਦਾਰ ਹੋਣ, ਚਾਹੇ ਕੋਈ ਹੋਰ ਮਿੱਤਰ ਬੇਲੀ ਹੋਣ, ਜੇ ਉਹਨਾਂ ਦਾ ਇੰਟਰਫੇਅਰ ਖਤਮ ਹੋ ਜੇ ਤਾਂ ਇਹ ਰੌਲਾ ਜਿਹੜਾ ਨਿਬੜ ਸਕਦਾ। ਇੱਕ ਗੱਲ ਇਸ ਪਰਿਵਾਰ ਦੇ ਵਿੱਚ ਜਿਹੜੀ ਵੇਖਣ ਨੂੰ ਮਿਲੀ ਆ, ਬਹੁਤ ਇਹ ਸਮਝਣੀ ਪੈਣੀ ਆ ਸਾਨੂੰ ਕਿ ਇਹਦੇ ਵੱਡੇ ਭਰਾ ਗੁਲਾਬ ਸਿੰਘ ਦੇ ਜਿਹੜਾ ਸੀਗਾ ਇੱਕ ਬੇਟਾ, ਉਹ ਗੁਜ਼ਰ ਗਿਆ ਹਨਾ। ਇਹ ਬਾਈ ਦੇ ਦੋ ਗੁੱਡੀਆਂ ਗੁੱਡੀਆਂ ਦੋਨੇ ਉਹ ਵਿਆਹੀਆਂ ਹੋਈਆਂ ਨੇ ਹਨਾ। ਪਰ ਸੋਚਣਾ ਚਾਹੀਦਾ ਕਿ ਆਹ ਜਿਹੜੀ ਚੀਜ਼ ਆ, ਦੌਲਤ ਆ, ਜ਼ਮੀਨ ਆ, ਜਾਇਦਾਦਾਂ, ਇਹ ਬਹੁਤ ਵੱਡੇ ਵੱਡੇ ਮਹਾ ਸਿਕੰਦਰ ਵਰਗੇ ਤੁਰ ਗਏ, ਇੱਥੇ ਹੀ ਰਹਿ ਜਾਣੀਆਂ। ਜੇ ਚੰਗਾ ਕਰ ਲਾਂਗੇ ਤਾਂ ਚਾਰ ਲੋਕ ਭੈਣ ਭਰਾ ਸਾਨੂੰ ਚੇਤੇ ਰੱਖ ਲੈਣਗੇ, ਤੇ ਜੇ ਮਾੜਾ ਕਰਾਂਗੇ ਤੇ ਫਿਰ ਜਿਉਂਦੇ ਜੀ ਵੀ ਲਾਹਨਤਾਂ ਮਿਲਦੀਆਂ ਤੇ ਮਰਨ ਤੋਂ ਬਾਅਦ ਵੀ ਲਾਹਨਤਾਂ ਮਿਲਦੀਆਂ। ਪਰ ਹੋ ਜਾਣਾ ਚਾਹੀਦਾ, ਇੱਕ ਵਾਰ ਕੋਸ਼ਿਸ਼ ਪੰਚਾਇਤ ਨੂੰ ਕਰ ਲੈਣੀ ਚਾਹੀਦੀ ਹੈ, ਰਿਸ਼ਤੇਦਾਰਾਂ ਨੂੰ ਪਿੱਛੇ ਹਟ ਜਾਣਾ ਚਾਹੀਦਾ, ਨਾਲ ਰਹਿਣ ਵਾਲਿਆਂ ਨੂੰ ਥੋੜਾ ਪਿੱਛੇ ਹਟ ਜਾਣਾ ਚਾਹੀਦਾ, ਤਾਂ ਕਿ ਪਰਿਵਾਰ ਦੀ ਸੰਧੀ ਹੋ ਜੇ, ਰੌਲਾ ਜਿਹੜਾ ਇਹ ਖਤਮ ਹੋ ਜੇ।